ਬਾਈ ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਮੈਂ Buta Kotli. ਅੱਜ ਦੀ ਵੀਡੀਓ 'ਚ 8 ਮਸ਼ੀਨਰੀਆਂ ਵਿਕਾਊ ਆਪਾਂ ਫੇਰ ਲੈ ਕੇ ਆਏ ਆ। ਸਾਰੇ ਭਰਾ ਦੇਖ ਲਓ ਬਾਈ, 4 ਟਰੈਕਟਰ ਵਿਕਾਊ ਆ, 2 ਟਰਾਲੇ ਤੇ ਇੱਕ ਕੰਬਾਈਨ ਟਰੈਕਟਰ ਵਾਲੀ ਤੇ ਇੱਕ ਸੁਪਰਸੀਡਰ। 8 ਮਸ਼ੀਨਰੀਆਂ ਵਿਕਾਊ ਲੈ ਕੇ ਆਏ ਆ। ਕਿਸੇ ਵੀ ਭਰਾ ਨੇ ਕੋਈ ਮਸ਼ੀਨਰੀ ਖਰੀਦਣੀ ਹੁੰਦੀ ਆ ਤੇ ਕੱਲੀ ਕੱਲੀ ਮਸ਼ੀਨਰੀਆਂ ਦਾ ਬਾਈਆਂ ਦਾ ਫੋਨ ਨੰਬਰ ਹੁੰਦਾ ਸਕਰੀਨ ਤੇ ਥੱਲੇ, ਤੇ ਲਾ ਲਿਓ ਬਾਈਆਂ ਨੂੰ ਬਾਈ ਫੋਨ। ਤੇ ਕਿਸੇ ਵੀ ਭਰਾ ਨੇ ਕੋਈ ਵੀ ਖੇਤੀਬਾੜੀ ਦੀ ਮਸ਼ੀਨਰੀ ਵੇਚਣੀ ਹੋਵੇ ਤੇ ਉਹਦੀ ਵੀਡੀਓ, ਉਹਦੀ ਐਡ ਆਪਾਂ ਫ੍ਰੀ ਪਾਉਣੇ ਕਰਦੇ ਆਂ ਬਈ ਆ Buta Kotli channel ਤੇ। ਤੇ ਫ੍ਰੀ ਤੁਹਾਡੇ ਆਪਾਂ ਦੱਸਾਂਗੇ ਸੰਦੇ। ਤੇ ਉੱਪਰ ਨੰਬਰ ਮੇਰਾ ਲੱਗਿਆ, ਉੱਪਰਲੇ ਨੰਬਰ ਤੇ ਭੇਜ ਦਿਆ ਕਰੋ ਸਾਰਾ ਆਪਦਾ ਐਡਰੈਸ, ਮਿੰਟ ਡੇਢ ਮਿੰਟ ਦੀ ਵੀਡੀਓ ਬਣਾ ਕੇ ਦੇ ਦਿਆ ਕਰੋ ਤੇ ਜਾਂ ਪੰਜ ਚਾਰ ਫੋਟੋਆਂ। ਤੇ ਜਿਹਦੇ ਕੋਲ ਟਾਈਮ ਆ ਬਾਈ ਵੀਡੀਓ ਬਣਾ ਕੇ ਦਿਆ ਕਰੋ, ਵੀਡੀਓ 'ਚ ਤੁਹਾਡੀ ਵਧੀਆ ਮਸ਼ੀਨਰੀ ਸਾਰੀ ਦਿਖ ਜਾਂਦੀ ਆ ਤੇ ਫੋਟੋਆਂ ਤੇ ਬਈ ਉਹ ਗੱਲ ਨਹੀਂ ਬਣਦੀ। ਕਿਸੇ ਭਰਾ ਨੇ ਕੋਈ ਵੀ ਮਸ਼ੀਨਰੀ ਵੇਚਣੀ ਹੋਵੇ ਤੇ ਉੱਪਰ ਨੰਬਰ ਮੇਰਾ ਲੱਗਿਆ ਤੇ ਥੱਲੇ ਆ ਬਾਈ ਟਰੈਕਟਰ ਵਾਲੇ ਦਾ ਨੰਬਰ ਆ, ਉੱਪਰਲੇ ਨੰਬਰ ਤੇ ਭੇਜ ਦਿਆ ਕਰੋ ਵੀਡੀਓ ਬਣਾ ਕੇ ਜਾਂ ਫੋਟੋਆਂ ਤੇ ਸਾਰਾ ਆਪਦਾ ਐਡਰੈਸ, ਕਿਹੜਾ ਪਿੰਡ ਆ, ਕਿਹੜਾ ਜ਼ਿਲ੍ਹਾ, ਸਾਰਾ ਕੁਝ ਲਿਖ ਦਿਆ ਕਰੋ, ਕਿਹੜਾ ਮਾਡਲ ਆ, ਕਿੰਨੇ ਪੈਸੇ ਲੈਣੇ ਆ, ਸਾਰਾ ਕੁਝ ਲਿਖ ਦਿਆ ਕਰੋ ਬਾਈ। ਤੇ ਕਿਸੇ ਵੀ ਭਰਾ ਨੇ ਕੋਈ ਵੀਡੀਓ ਪਾਉਣੀ ਹੋਵੇ ਤੇ ਵੀਡੀਓ ਆਪਾਂ ਫ੍ਰੀ ਪਾਉਣੇ ਆ। ਤੇ ਜਿਹੜੇ ਭਰਾਵਾਂ ਨੇ ਆ ਨਵੇਂ ਭਰਾ ਆਪਣੇ ਨਾਲ ਜੁੜੇ ਆ ਤੇ ਚੈਨਲ ਨਹੀਂ ਆਪਣਾ ਕਰਿਆ ਫੋਲੋ, ਤੇ ਚੈਨਲ ਨੂੰ ਬਈ ਆਪਣੇ ਨੂੰ ਫੋਲੋ ਕਰ ਲਓ Buta Kotli ਨੂੰ। ਤੇ ਆਹ ਟਰੈਕਟਰ ਬਈ ਫਾਰਮਟਰੈਕ 60 ਦਾ, ਕਿਸੇ ਵੀ ਭਰਾ ਨੇ ਬਈ ਫਾਰਮਟਰੈਕ 60 ਦਾ ਟਰੈਕਟਰ ਲੈਣਾ ਹੋਵੇ ਤੇ 2011 ਮਾਡਲ ਆ ਤੇ ਪੰਜਾਬ ਨੰਬਰ ਆ ਤੇ ਚਾਰੇ ਟਾਇਰ 80-90 ਪੈਸੇ ਪਏ ਆ ਟਰੈਕਟਰ ਦੇ ਬਈ। ਤੇ ਬਾਈ ਕਹਿੰਦਾ ਸਾਰੇ ਪਾਸੇ ਮੇਰਾ ਫਾਰਮਟਰੈਕ 60 ਦਾ ਪੂਰਾ ਵਧੀਆ ਟਰੈਕਟਰ ਆ ਬਾਈ। ਕਿਸੇ ਵੀ ਭਰਾ ਨੇ ਲੈਣਾ ਹੋਵੇ, ਬਾਈ ਕਹਿੰਦਾ ਵਾਹ ਕੇ ਚੈੱਕ ਕਰਕੇ ਮੇਰੇ ਘਰੋਂ ਟਰੈਕਟਰ ਲੈ ਜਾਓ ਬਾਈ। ਤੇ ਏਰੀਆ ਕੋਟਕਪੂਰਾ, ਏਰੀਆ ਬਾਈ ਕੋਟਕਪੂਰਾ, ਫਰੀਦਕੋਟ ਜ਼ਿਲ੍ਹੇ 'ਚ ਪੈਂਦਾ ਕੋਟਕਪੂਰਾ ਏਰੀਆ। ਤੇ ਕੋਟਕਪੂਰੇ ਏਰੀਏ 'ਚ ਟਰੈਕਟਰ ਖੜਾ ਇਹ। ਕਿਸੇ ਵੀ ਭਰਾ ਨੇ ਵੀ ਲੈਣਾ ਹੋਵੇ ਫਾਰਮਟਰੈਕ 60 ਦਾ ਤੇ ਇਹ ਖੜਾ ਕੋਟਕਪੂਰੇ ਏਰੀਏ 'ਚ। ਤੇ ਬਾਈ ਦਾ ਫੋਨ ਨੰਬਰ ਆ ਥੱਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਾਈ ਫੋਨ। ਬਾਈ ਜੀ ਕਿਸੇ ਵੀਰ ਭਰਾ ਨੇ ਟਰੈਕਟਰ ਲੈਣਾ ਹੋਵੇ 855, ਸਾਰੇ ਭਰਾ ਦੇਖ ਲਓ ਬਾਈ, ਕਿਸੇ ਵੀ ਵੀਰ ਭਰਾ ਨੇ ਵੀ 855 ਟਰੈਕਟਰ ਲੈਣਾ ਹੋਵੇ ਤੇ 2018 ਮਾਡਲ ਆ ਤੇ ਪੰਜਾਬ ਨੰਬਰ ਆ ਤੇ ਚਾਰੇ ਟਾਇਰ 60-70 ਪੈਸੇ ਪਏ ਆ ਬਾਈ। ਤੇ ਏਰੀਆ ਤਲਵੰਡੀ ਭਾਈ, ਤਲਵੰਡੀ ਭਾਈ ਏਰੀਏ ਟਰੈਕਟਰ ਖੜਾ ਬਾਈ। ਕਿਸੇ ਵੀ ਵੀਰ ਭਰਾ ਨੇ ਬਈ ਟਰੈਕਟਰ ਲੈਣਾ ਹੋਵੇ ਤੇ ਬਾਈ ਕਹਿੰਦਾ ਸਾਰੇ ਪਾਸੋਂ ਮੇਰਾ ਸਵਰਾਜ 855 ਪੂਰਾ ਵਧੀਆ ਕੰਡੀਸ਼ਨ ਟਰੈਕਟਰ ਆ ਬਾਈ, ਤੇ ਵਾਹ ਕੇ ਚੈੱਕ ਕਰਕੇ ਮੇਰੇ ਘਰੋਂ ਟਰੈਕਟਰ ਲੈ ਜਾਓ। ਸਾਰੇ ਪਾਸੋਂ ਬਾਈ ਕਹਿੰਦਾ ਮੇਰਾ ਪੂਰਾ ਵਧੀਆ, ਪੂਰਾ ਸਾਫ ਆ ਟਰੈਕਟਰ ਤੇ ਪੂਰਾ ਵਧੀਆ ਟਰੈਕਟਰ ਆ ਮੇਰਾ। ਕਿਸੇ ਵੀ ਵੀਰ ਭਰਾ ਨੇ ਬਈ ਟਰੈਕਟਰ ਲੈਣਾ ਹੋਵੇ ਤੇ ਬਾਈ ਕਹਿੰਦਾ 5,65,000 ਦੇ ਆਸੇ-ਪਾਸੇ ਮੈਂ ਟਰੈਕਟਰ ਦੇਊਂਗਾ ਬਾਈ। ਕਿਸੇ ਵੀਰ ਭਰਾ ਨੇ ਬਈ ਟਰੈਕਟਰ ਲੈਣਾ ਹੋਵੇ ਤੇ ਬਾਈ ਦਾ ਫੋਨ ਨੰਬਰ ਆ ਥੱਲੇ, ਸਵਰਾਜ ਵਾਲੇ ਦਾ 855 ਵਾਲੇ ਦਾ ਫੋਨ ਨੰਬਰ ਆ ਥੱਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਾਈ ਫੋਨ। ਬਾਈ ਜੀ ਕਿਸੇ ਵੀਰ ਭਰਾ ਨੇ ਟਰੈਕਟਰ ਲੈਣਾ ਹੋਵੇ ਅਰਜਨ 605, ਸਾਰੇ ਭਰਾ ਦੇਖ ਲਓ ਬਾਈ, 2012 ਮਾਡਲ ਟਰੈਕਟਰ ਤੇ ਪੰਜਾਬ ਨੰਬਰ ਆ। ਤੇ ਚਾਰੇ ਟਾਇਰ 70-80 ਪੈਸੇ ਪਏ ਆ ਟਾਇਰ ਦੇ ਬਾਈ। ਤੇ ਸਾਰੇ ਪਾਸੋਂ ਬਾਈ ਕਹਿੰਦਾ ਮੇਰਾ ਵਧੀਆ ਟਰੈਕਟਰ ਆ। ਤੇ ਬਾਈ ਨੇ ਬਾਈ ਏਰੀਆ ਨਹੀਂ ਲਿਖ ਕੇ ਭੇਜਿਆ, ਤੇ ਐਂ ਵੀਰ ਬਣ ਕੇ ਏਰੀਆ ਲਿਖਿਆ ਕਰੋ ਯਾਰ ਸਾਰੇ ਭਰਾ। ਹੁਣ ਇਹ ਕੀ ਪਤਾ ਵੀ ਕਿਹੜੇ ਏਰੀਏ ਟਰੈਕਟਰ ਖੜਾ ਤੇ ਕਿਹੜੇ ਏਰੀਏ ਟਰੈਕਟਰ ਖੜਾ, ਕਿੱਥੇ ਖੜਾ, ਉਹ ਬਾਈ ਫੋਨ ਲਾ ਕੇ ਬਾਈ ਨੂੰ ਪੁੱਛ ਲਓ। ਬਾਈ ਨੇ ਏਰੀਆ ਲਿਖ ਕੇ ਨਹੀਂ ਭੇਜਿਆ। ਤੇ ਟਰੈਕਟਰ ਬਾਈ ਨੇ ਕਿਹਾ ਮੇਰਾ ਬਹੁਤ ਵਧੀਆ 605। ਕਿਸੇ ਵੀ ਭਰਾ ਨੇ ਬਈ ਟਰੈਕਟਰ ਲੈਣਾ ਹੋਵੇ ਤੇ ਬਾਈ ਨੇ ਰੇਟ ਵੀ ਲਿਖਿਆ ਵੀ 3 ਲੱਖ ਤੇ 25,000 ਦੇ ਆਸੇ-ਪਾਸੇ ਮੈਂ ਟਰੈਕਟਰ ਬਈ ਦੇ ਦੂੰਗਾ 605 ਅਰਜਨ। ਕਿਸੇ ਵੀ ਭਰਾ ਨੇ ਬਈ ਟਰੈਕਟਰ ਲੈਣਾ ਹੋਵੇ ਤੇ ਬਾਈ ਦਾ ਫੋਨ ਨੰਬਰ ਆ ਥੱਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਈ ਫੋਨ। ਬਾਈ ਜੀ, ਕਿਸੇ ਵੀ ਭਰਾ ਨੇ ਸਵਰਾਜ 735 ਟਰੈਕਟਰ ਲੈਣਾ ਹੋਵੇ, ਕਿਸੇ ਵੀ ਭਰਾ ਨੇ ਬਈ ਸਵਰਾਜ 735 ਟਰੈਕਟਰ ਲੈਣਾ ਹੋਵੇ ਤੇ 2011 ਮਾਡਲ ਆ ਤੇ ਪੰਜਾਬ ਨੰਬਰ ਆ ਤੇ ਚਾਰੇ ਟਾਇਰ ਨਵੇਂ ਆ ਬਈ ਟਰੈਕਟਰ ਦੇ। ਕਿਸੇ ਵੀ ਵੀਰ ਭਰਾ ਨੇ ਬਈ ਸਵਰਾਜ 735 ਟਰੈਕਟਰ ਲੈਣਾ ਹੋਵੇ ਤੇ ਪਿੰਡ ਆਸਾ ਬੁੱਟਰ, ਪਿੰਡ ਬਈ ਆਸਾ ਬੁੱਟਰ ਤੇ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਚ ਪਿੰਡ ਆਉਂਦਾ ਆਸਾ ਬੁੱਟਰ। ਆਸਾ ਬੁੱਟਰ ਪਿੰਡ ਬਈ ਟਰੈਕਟਰ ਖੜਾ। ਕਿਸੇ ਵੀ ਵੀਰ ਭਰਾ ਨੇ ਬਈ ਟਰੈਕਟਰ ਲੈਣਾ ਹੋਵੇ ਤੇ ਬਾਈ ਕਹਿੰਦਾ 3 ਲੱਖ ਤੇ 20,000 ਦੇ ਆਸੇ-ਪਾਸੇ ਮੈਂ ਟਰੈਕਟਰ ਦੇ ਦੂੰਗਾ ਬਾਈ। ਤੇ ਜਮਾਂ ਨਵਿਆਂ ਵਰਗਾ ਟਰੈਕਟਰ ਪਿਆ ਮੇਰਾ, ਪੂਰਾ ਸਾਫ ਆ ਟਰੈਕਟਰ। ਕਿਸੇ ਵੀ ਵੀਰ ਭਰਾ ਨੇ ਬਈ ਟਰੈਕਟਰ ਲੈਣਾ ਹੋਵੇ ਤੇ ਬਾਈ ਦਾ ਫੋਨ ਨੰਬਰ ਆ ਥੱਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਾਈ ਫੋਨ। ਬਾਈ ਜੀ, ਕਿਸੇ ਵੀ ਭਰਾ ਨੇ ਟਰਾਲਾ ਲੈਣਾ ਹੋਵੇ, ਸਾਰੇ ਭਰਾ ਦੇਖ ਲਓ ਬਾਈ, 16-7 ਟਰਾਲਾ ਬਾਈ, 7 ਫੁੱਟ ਚੌੜਾ ਤੇ 16 ਫੁੱਟ ਲੰਮਾ ਟਰਾਲਾ ਤੇ ਬਗੈਰ ਜੈਕ ਤੋਂ। ਕਿਸੇ ਵੀ ਵੀਰ ਭਰਾ ਨੇ ਬਈ ਟਰਾਲਾ ਲੈਣਾ ਹੋਵੇ ਤੇ ਬਗੈਰ ਬਈ ਜੈਕ ਤੋਂ ਆ। ਤੇ ਚਾਰੇ ਟਾਇਰ 75 ਕੁ ਪੈਸੇ ਆ। ਤੇ ਸਾਰੇ ਪਾਸੋਂ ਬਾਈ ਕਹਿੰਦਾ ਟਰਾਲਾ ਪੂਰਾ ਵਧੀਆ, ਵਜਨ ਵਾਲਾ, ਭਾਰਾ, ਨਿੱਗਰ ਆ ਤੇ ਪੂਰਾ ਸਾਫ ਆ ਟਰਾਲਾ ਬਾਈ। ਕਿਸੇ ਵੀ ਵੀਰ ਭਰਾ ਨੇ ਬਈ ਟਰਾਲਾ ਲੈਣਾ ਹੋਵੇ ਤੇ ਭਲੂਰ ਏਰੀਏ ਟਰਾਲਾ ਖੜਾ ਬਾਈ। ਤੇ ਬਾਈ ਨੇ ਜ਼ਿਲ੍ਹਾ ਫੇਰ ਨਹੀਂ ਲਿਖਿਆ, ਭਲੂਰ ਸ਼ਾਇਦ ਮੋਗੇ ਜ਼ਿਲ੍ਹੇ 'ਚ ਪਿੰਡ ਪੈਂਦਾ ਬਾਈ ਭਲੂਰ। ਭਲੂਰ ਏਰੀਏ 'ਚ ਟਰਾਲਾ ਖੜਾ ਤੇ ਬਾਈ ਦਾ ਫੋਨ ਨੰਬਰ ਆ ਥੱਲੇ ਸਕਰੀਨ ਤੇ। ਬਾਈ ਕਹਿੰਦਾ 3 ਲੱਖ ਦੇ ਆਸੇ-ਪਾਸੇ ਪੂਰੇ ਦੇ ਟਰਾਲਾ ਮੈਂ ਦੇ ਦੂੰਗਾ ਬਾਈ, ਪੂਰਾ ਭਾਰਾ ਤੇ ਪੂਰਾ ਵਜਨ ਵਾਲਾ ਟਰਾਲਾ, 3 ਲੱਖ ਦੇ ਆਸੇ-ਪਾਸੇ ਮੈਂ ਟਰਾਲਾ ਦੇ ਦੂੰਗਾ ਬਾਈ। ਤੇ ਫੋਨ ਨੰਬਰ ਆ ਬਾਈ ਦਾ ਥੱਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਾਈ ਫੋਨ। ਬਾਈ ਜੀ, ਕਿਸੇ ਵੀਰ ਭਰਾ ਨੇ ਕੰਬਾਈਨ ਲੈਣੀ ਹੋਵੇ ਟਰੈਕਟਰ ਵਾਲੀ, ਸਾਰੇ ਭਰਾ ਦੇਖ ਲਓ ਬਾਈ, ਕਿਸੇ ਵੀ ਵੀਰ ਭਰਾ ਨੇ ਬਾਈ ਕੰਬਾਈਨ ਲੈਣੀ ਹੋਵੇ ਤੇ ਬਾਈ ਕਹਿੰਦੇ ਕੱਲੀ ਕੰਬਾਈਨ ਵੇਚਣੀ ਆ ਬਾਈ, ਟਰੈਕਟਰ ਬਾਈ ਕਹਿੰਦੇ ਅਸੀਂ ਲਾਵਾਂਗੇ। ਕਿਸੇ ਵੀ ਵੀਰ ਭਰਾ ਨੇ ਬਾਈ ਕੱਲੀ ਕੰਬਾਈਨ ਲੈਣੀ ਹੋਵੇ ਤੇ 2014 ਮਾਡਲ ਆ ਤੇ ਸਾਰੇ ਟਾਇਰ 80 ਪੈਸੇ ਟਾਇਰ ਪਏ ਆ ਬਾਈ ਤੇ ਪੰਜਾਬ ਨੰਬਰ ਆ। ਕਿਸੇ ਵੀ ਵੀਰ ਭਰਾ ਨੇ ਬਾਈ ਕੰਬਾਈਨ ਲੈਣੀ ਹੋਵੇ ਤੇ ਪਿੰਡ ਹਿੰਮਤਪੁਰਾ ਤੇ ਜ਼ਿਲ੍ਹਾ ਮੋਗਾ, ਪਿੰਡ ਬਾਈ ਹਿੰਮਤਪੁਰਾ ਤੇ ਜ਼ਿਲ੍ਹਾ ਮੋਗਾ, ਹਿੰਮਤਪੁਰੇ ਪਿੰਡ 'ਚ ਬਾਈ ਕੰਬਾਈਨ ਖੜੀ ਆ ਬਗੈਰ ਟਰੈਕਟਰ ਤੋਂ। ਕਿਸੇ ਵੀਰ ਭਰਾ ਨੇ ਲੈਣੀ ਹੋਵੇ ਤੇ ਬਾਈ ਕਹਿੰਦਾ 3 ਲੱਖ ਤੇ 65,000 ਦੇ ਆਸੇ-ਪਾਸੇ ਮੈਂ ਕੰਬਾਈਨ ਦੇ ਦੂੰਗਾ ਬਾਈ। ਕਿਸੇ ਵੀ ਵੀਰ ਭਰਾ ਨੇ ਬਾਈ ਕੰਬਾਈਨ ਲੈਣੀ ਹੋਵੇ ਤੇ ਬਾਈ ਦਾ ਫੋਨ ਨੰਬਰ ਆ ਥੱਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਾਈ ਫੋਨ।
ਬਾਈ ਜੀ, ਕਿਸੇ ਵੀਰ ਭਰਾ ਨੇ ਟਰਾਲਾ ਲੈਣਾ ਹੋਵੇ, 11 6.5 ਟਰਾਲਾ ਬਾਈ, 6.5 ਫੁੱਟ ਚੌੜਾ ਤੇ 11 ਫੁੱਟ ਲੰਮਾ ਟਰਾਲਾ ਤੇ ਜੈਕ ਵਾਲਾ ਤੇ ਬੈੱਡ ਵੀ ਹੈਗਾ ਬਾਈ। ਸਾਰੇ ਵੀਰ ਭਰਾ ਦੇਖ ਲਓ ਬਾਈ, ਕਿਸੇ ਵੀ ਵੀਰ ਭਰਾ ਨੇ ਵੀ ਟਰਾਲਾ ਲੈਣਾ ਹੋਵੇ ਤੇ ਏਰੀਆ ਫਰੀਦਕੋਟ, ਫਰੀਦਕੋਟ ਏਰੀਏ ਟਰਾਲਾ ਖੜਾ ਬਾਈ। ਤੇ ਬਾਈ ਕਹਿੰਦਾ 1,45,000 ਦੇ ਆਸੇ-ਪਾਸੇ ਮੈਂ ਟਰਾਲਾ ਦੇ ਦੂੰਗਾ ਬਾਈ। ਕਿਸੇ ਵੀ ਵੀਰ ਭਰਾ ਨੇ ਬਾਈ ਟਰਾਲਾ ਲੈਣਾ ਹੋਵੇ ਤੇ ਬਾਈ ਦਾ ਫੋਨ ਨੰਬਰ ਆ ਥੱਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਾਈ ਫੋਨ। ਬਾਈ ਜੀ, ਕਿਸੇ ਵੀਰ ਭਰਾ ਨੇ ਸੁਪਰ ਸੀਡਰ ਲੈਣਾ ਹੋਵੇ, ਸਾਰੇ ਭਰਾ ਦੇਖ ਲਓ ਬਾਈ, ਕਿਸੇ ਵੀ ਵੀਰ ਭਰਾ ਨੇ ਬਈ ਸੁਪਰ ਸੀਡਰ ਲੈਣਾ ਹੋਵੇ ਤੇ 9 ਫੁੱਟਾ ਬਈ ਸੁਪਰ ਸੀਡਰ ਆ ਤੇ 2024 ਮਾਡਲ ਆ ਤੇ ਐਗਰੀ ਜ਼ੋਨ ਵਾਲਿਆਂ ਦਾ ਬਣਿਆ ਵਾ ਬਾਈ ਸੁਪਰ ਸੀਡਰ। ਕਿਸੇ ਵੀ ਵੀਰ ਭਰਾ ਨੇ ਬਈ ਸੁਪਰ ਸੀਡਰ ਲੈਣਾ ਹੋਵੇ ਤੇ ਪਿੰਡ ਬਾਈਆਂ ਦਾ ਥਰਾਜ ਵਾਲਾ ਤੇ ਗਿੱਦੜਬਾਹਾ ਦੇ ਕੋਲੇ, ਤੇ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਚ ਪਿੰਡ ਆਉਂਦਾ ਬਾਈ ਥਰਾਜ ਵਾਲਾ ਤੇ ਗਿੱਦੜਬਾਹਾ ਦੇ ਕੋਲੇ ਪਿੰਡ ਆ। ਥਰਾਜ ਵਾਲੇ ਪਿੰਡ 'ਚ ਬਈ ਟਰੈਕਟਰ ਖੜਾ ਸੁਪਰ ਸੀਡਰ। ਕਿਸੇ ਵੀ ਵੀਰ ਭਰਾ ਨੇ ਬਈ ਸੁਪਰ ਸੀਡਰ ਲੈਣਾ ਹੋਵੇ ਤੇ ਬਾਈ ਕਹਿੰਦਾ 2 ਲੱਖ ਤੇ 10,000 ਦੇ ਆਸੇ-ਪਾਸੇ ਸੁਪਰ ਸੀਡਰ ਦੇਊਂਗਾ ਬਾਈ। ਤੇ ਬਾਈ ਕਹਿੰਦਾ ਜਮਾਂ ਨਵਾਂ ਹੀ ਸੁਪਰ ਸੀਡਰ ਪਿਆ, ਥੋੜਾ ਹੀ ਚੱਲਿਆ। ਕਿਸੇ ਵੀਰ ਭਰਾ ਨੇ ਬਈ ਸੁਪਰ ਸੀਡਰ ਲੈਣਾ ਹੋਵੇ ਤੇ ਬਾਈ ਦਾ ਫੋਨ ਨੰਬਰ ਆ ਥੱਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਾਈ ਫੋਨ। ਤੇ ਅੱਜ ਦੀਆਂ ਵੀਡੀਓ ਆਪਣੇ ਕੋਲੇ 8 ਸੀ ਬਾਈ ਖੇਤੀਬਾੜੀ ਸੰਦਾਂ ਦੀਆਂ, ਤੇ ਆਪਾਂ ਅੱਠੇ ਦਿਖਾਤੀਆਂ। ਤੇ ਕੱਲ ਨੂੰ ਕੋਈ ਨਵੀਆਂ ਵੀਡੀਓ ਲੈ ਕੇ ਖੇਤੀਬਾੜੀ ਸੰਦਾਂ ਦੀਆਂ ਆਪਾਂ ਫੇਰ ਆਵਾਂਗੇ। ਤੇ ਸਾਰਿਆਂ ਨੂੰ ਬਾਈ ਸਤਿ ਸ੍ਰੀ ਅਕਾਲ।